ਆਪਾਂ ਮੌਜੂਦ ਹਾਂ ਜੀ ਬਾਬਾ ਰੋਡਾ ਨੀਅਰ ਭੋਮਾ ਵਡਾਲਾ ਪਿੰਡ ਦੇ, ਜਿੱਥੇ ਕਿ ਅੱਜ ਤੋਂ 3-4 ਦਿਨ ਪਹਿਲਾਂ ਇੱਕ ਬੜੀ ਦੁਖਦਾਇਕ ਖਬਰ ਸਾਹਮਣੇ ਆਈ ਸੀਗੀ। ਇੱਕ ਘਟਨਾ ਸਾਡੇ ਸਾਹਮਣੇ ਆਈ ਸੀ ਕਿ ਕੁਝ ਇੱਕ ਸਾਡੇ ਮੌਜੂਦਾ ਸਰਪੰਚ ਸੀਗੇ ਔਰ ਦੋ ਉਹਨਾਂ ਦੇ ਸਾਥੀ ਜੋ ਨਹਿਰ 'ਚ ਰੁੜ ਗਏ ਸੀਗੇ, ਤੇ ਉਸ ਸੰਬੰਧੀ ਪ੍ਰਸ਼ਾਸਨ ਦਾ ਇਸ ਵੀਰਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਨਾ ਤਾਂ ਪਰਿਵਾਰਕ ਮੈਂਬਰਾਂ ਨੂੰ ਕੋਈ ਸਹਿਯੋਗ ਦਿੱਤਾ ਜਾ ਰਿਹਾ। ਤੇ ਸਾਡੀ ਖੁਸ਼ਕਿਸਮਤੀ ਇਹ ਹੈ ਕਿ ਮੌਕੇ ਦਾ ਜਿਹੜਾ ਉੱਥੇ ਬੰਦਾ ਇੱਕ ਗਵਾਹ ਸੀਗਾ, ਉਹ ਸਾਡੇ ਨਾਲ ਹੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਇੱਥੇ ਪਹੁੰਚੇ ਆ ਚਰਨਜੀਤ ਸਿੰਘ ਗਾਲਬ ਜੋ ਸੂਬਾ ਜਨਰਲ ਸਕੱਤਰ ਦੇ ਨਾਲ ਕਿ ਇੱਥੇ ਆਪਾਂ ਘਟਨਾ ਦੀ ਪੂਰੀ ਤੌਰ ਤੇ ਜਾਂਚ ਕਰ ਸਕੀਏ ਤੇ ਪ੍ਰਸ਼ਾਸਨ। ਸਰਪੰਚ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋ, ਸਾਡੇ ਵੀਰ ਇਕੱਠੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਾਰਨ ਜਿਹੜੇ ਸਾਡੇ ਮਤਲਬ ਹਰ ਜਗ੍ਹਾ, ਹਰ ਦੇਸ਼ ਦੇ ਵਿੱਚ ਹਰ ਨਾਗਰਿਕ ਦੀ ਕੇਅਰ ਕੀਤੀ ਜਾਂਦੀ ਆ, ਸਾਡਾ ਪ੍ਰਸ਼ਾਸਨ ਇੰਨਾ ਮਾੜਾ, ਸਰਕਾਰਾਂ ਇੰਨੀਆਂ ਮਾੜੀਆਂ ਕਿ ਜਿਹੜਾ ਕੋਈ ਵੀ ਅੱਜ ਜੀਂਦਿਆਂ ਦੀ ਕੇਅਰ ਨਹੀਂ ਕਰਦੇ। ਜਿਹੜਾ ਬੰਦਾ ਚੱਲ ਵਸਿਆ, ਦੁਨੀਆ ਤੇ ਨਹੀਂ ਰਿਹਾ, ਉਹਦੀ ਲਾਸ਼ ਲੱਭਣ ਵਾਸਤੇ ਪ੍ਰਸ਼ਾਸਨ ਸਾਥ ਨਹੀਂ ਦੇਣ ਡਿਆ। ਇਹ ਪ੍ਰਸ਼ਾਸਨ ਦੇ ਕੰਮ ਆ ਜਿਹੜੇ ਪਬਲਿਕ ਕਰਦੇ ਆ, ਜਿਹੜੇ ਆਪ ਘਰ ਵਾਲੇ ਡੇ ਕਰਦੇ, ਕੰਮ ਸਾਰੇ ਪ੍ਰਸ਼ਾਸਨ ਦੇ ਆ। ਪ੍ਰਸ਼ਾਸਨ ਦੀਆਂ ਨਲਾਇਕੀਆਂ ਕਾਰਨ ਇਹ ਸਾਰੇ ਕੰਮ ਜਿਹੜਾ ਉਹ ਜਿਹੜੇ ਹਾਦਸੇ ਹੁੰਦੇ ਆ, ਇਹ ਸਾਰੇ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਾਰਨ ਹੁੰਦੇ ਆ। ਤੇ
ਇਹ ਤੁਹਾਡੀ ਕਿਸੇ ਨਾਲ ਗੱਲ ਹੋਈ ਅੱਜ, ਕਿਸੇ ਵਿਭਾਗ ਦੇ ਕਿਸੇ ਕਰਮਚਾਰੀ ਦੇ ਨਾਲ ਜਾਂ ਕਿਸੇ ਅਫਸਰ ਨਾਲ?
ਮੇਰੀ ਐਸਸੀ ਨਾਲ ਹੋਈ, ਐਸਸੀ ਨਾਲ ਗੱਲ ਹੋਈ ਆ, ਉਹ ਕਿਹਾ ਕਹਿੰਦਾ ਵੀ ਮੈਂ ਸਵੇਰੇ 2-3 ਘੰਟੇ ਵਾਸਤੇ ਜਿਹੜਾ ਸਮਾਂ ਦਊਂਗਾ ਵੀ ਪਾਣੀ ਘੱਟ ਕਰਾਵਾਂਗੇ,
ਪ੍ਰਧਾਨ ਜੀ, ਤੁਸੀਂ ਚੰਗੇ ਭਲੇ ਬੰਦੇ ਹੋ, ਮੈਨੂੰ ਇੱਕ ਗੱਲ ਦੱਸਿਓ, ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਵੀ 2-3 ਘੰਟੇ 'ਚ ਪਾਣੀ ਜੇ ਬੰਦ ਕਰਦੇ ਆ ਤੇ 2-3 ਘੰਟੇ 'ਚ ਮਸਾਂ ਪਾਣੀ ਲਹਿਣਾ ਆ।
ਕਿਉਂਕਿ ਉਹਦੇ 'ਚ ਹੁਣ ਡਾਇਰੈਕਟਰ ਸਾਹਿਬ ਨਾਲ ਗੱਲ ਕਰਾਂਗੇ। ਅਗਲੀ ਜਿਹੜੀ ਗੱਲ ਆ ਹੁਣ ਕਿਸ਼ਨ ਕੁਮਾਰ ਨਾਲ ਕਰਾਂਗੇ, ਡਾਇਰੈਕਟਰ ਨਾਲ ਕਰਕੇ, ਕਿਉਂਕਿ ਇਹ ਕੰਮ ਸਰਕਾਰ ਦਾ, ਇਹ ਡੀਸੀ ਦਾ ਕੰਮ ਆ। ਤੇ ਜਿਹੜੇ ਡੀਸੀ ਜਿਹੜੀ ਪਰਜਾ ਜਾਂ ਪੰਜਾਬ ਦੇ ਸੀਐਮ ਦਾ ਕੰਮ ਆ, ਜਿਹੜੇ ਜ਼ਿਲ੍ਹੇ ਦੇ ਵਿੱਚ ਇਹੋ ਜਿਹੀ ਮਿਸ ਹੈਪਨਿੰਗ ਹੁੰਦੀ ਆ, ਉੱਥੋਂ ਦੇ ਡੀਸੀ ਨੂੰ ਸਾਰੀ ਇਹ ਜਿਹੜਾ ਕੰਮ ਆ ਕਰਵਾ ਕੇ ਦੇਣਾ ਚਾਹੀਦਾ ਪ੍ਰਸ਼ਾਸਨ ਦਾ, ਜਿਹੜਾ ਪ੍ਰਸ਼ਾਸਨ ਨਹੀਂ ਕਰ ਰਿਹਾ। ਤੇ ਜੇ ਪ੍ਰਸ਼ਾਸਨ ਕੱਲ੍ਹ ਤੱਕ ਫਿਰ ਵੀ ਇਹਨਾਂ ਦਾ ਸਾਥ ਨਾ ਦਿੱਤਾ ਤਾਂ ਅੱਜ ਸਾਡੇ ਸਰਪੰਚ ਸਾਹਿਬ ਜਿਹੜੇ ਸੁਖਬੀਰ ਸਿੰਘ ਭਗਤਪੁਰ ਤੋਂ, ਜਿਨ੍ਹਾਂ ਦੀ ਲਾਸ਼ ਅਜੇ ਤੱਕ ਲੱਭੀ ਨਹੀਂ ਭਰਤਵਾਲ, ਜੇ ਲਾਸ਼ ਨਹੀਂ ਲੱਭੀ, ਜੇ ਪ੍ਰਸ਼ਾਸਨ ਨਹੀਂ ਸਾਥ ਦਿੰਦਾ, ਪ੍ਰਸ਼ਾਸਨ ਨੂੰ ਘੇਰਾਂਗੇ ਤੇ ਘੇਰ ਕੇ ਪ੍ਰਸ਼ਾਸਨ ਦਾ ਵੀ ਜਲੂਸ ਕੱਢਾਂਗੇ।
ਇਹ ਵੀਰ ਉਦੋਂ ਉਸ ਮੌਕੇ ਤੇ ਮੌਜੂਦ ਸੀਗਾ, ਕੀ ਹੋਇਆ, ਕਿਵੇਂ ਹੋਇਆ, ਇਹ ਜਾਣਕਾਰੀ ਆਪਾਂ ਲਵਾਂਗੇ ਇਹਨਾਂ ਤੋਂ। ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਨਾਮ ਦੱਸਿਓ।
ਮੇਰਾ ਨਾਮ ਸਰ ਸਰਜੋਤ ਸਿੰਘ ਹੈ, ਪਿੰਡ 'ਚ ਜੋਤੀ ਜੋਤੀ ਕਹਿੰਦੇ ਮੈਨੂੰ।
ਅੱਛਾ, ਤੁਸੀਂ ਉਦੋਂ ਨਾਲ ਸੀਗੇ ਜਦੋਂ ਇਹ ਹਾਦਸਾ ਵਾਪਰਿਆ?
ਨਹਾਉਣ ਡਿਆ ਸੀ, ਨਹਾਉਂਦਾ ਸੀ ਉਸ ਦਿਨ ਮਤਲਬ
ਹਾਂਜੀ ਹਾਂਜੀ, ਮੈਂ ਨਾਲ ਆ।
ਕੀ ਹੋਇਆ ਕੀ ਸੀ, ਕਿਵੇਂ ਹੋਇਆ?
ਹੋਰ ਕੋਈ ਨਾ ਕੋਈ ਮਾੜਾ ਮੋਟਾ ਬਣਾ ਲੈਂਦੇ ਨਹਾਉਣ ਵਾਲਾ ਬਣਦਾ ਸੀ, ਤੇ ਜਾਂ ਇਹਨਾਂ
ਨਹਾਉਣ ਗਏ ਹਾਂ ਆਪਾਂ ਨਾ, ਮੈਂ ਤੇ ਸਰਪੰਚ ਸਾਹਿਬ,
ਅੱਛਾ ਜੀ।
ਦੇ ਆ ਭੈਣ ਚੋਦ ਦੇ ਬਣਾਉਣ ਕਾਰਨ ਬੰਦੇ ਦਾ ਪੈਰ
ਤੇ ਨਹਿਰ 'ਚ ਉਤਰੇ ਆ ਤੇ ਰੱਸੀ ਟੁੱਟ ਗਈ ਆ
ਅੱਛਾ ਜੀ।
ਫਿਸਲ ਗਿਆ ਸੀ ਤੇ ਉਹਨੂੰ ਫੜਦੇ ਫੜਦੇ ਤਿੰਨਾਂ ਬੰਦੇ
ਤੇ ਆਪਾਂ ਨਹਿਰ 'ਚ ਰੁੜ ਗਏ ਆ ਦੋਵੇਂ ਜਣੇ।
ਅੱਛਾ।
ਰੁੜ ਗਏ।
ਤੇ ਸਰਪੰਚ ਨੂੰ ਮੈਂ ਥੋੜਾ ਚਿਰ ਚਲੋ ਜਿੰਨੇ ਜੋਗਾ ਹੈਗਾ ਮੈਂ ਬਚਾਉਂਦਾ ਰਿਹਾ, ਮੁੜ ਕੇ ਮੇਰੀ ਵਾਹ ਨਹੀਂ ਗਈ, ਫਿਰ ਮੈਂ ਉੱਪਰ ਆਵਾਜ਼ਾਂ ਦਿੱਤੀਆਂ।
ਸਰਕਾਰ ਕੋਲ ਕੰਪਨਸੇਸ਼ਨ ਮਿਲਦੀ ਨਹੀਂ, ਉਹ ਬਾਕੀ ਲੈਣ ਨੂੰ ਅਸੀਂ ਚੱਲ ਗਏ, ਉਹਨਾਂ ਦੇ ਬੰਦੇ ਚੱਲ ਜਾਣਾ।
ਅੱਛਾ ਜੀ।
ਆਵਾਜ਼ਾਂ ਦਿੱਤੀਆਂ ਤੇ ਇੱਕ ਬੰਦਾ ਸੈਲ ਕਰਨ ਡਿਆ ਸੀ, ਉਹਨੂੰ ਮੈਂ ਕਿਹਾ ਵੀ ਸਾਡੇ ਬੰਦੇ ਬੰਬੀ ਤੇ ਬੈਠੇ ਆ ਉਹਨਾਂ ਨੂੰ ਆਵਾਜ਼ ਦੇ ਦਿਓ ਵੀ ਤੁਹਾਡੇ ਬੰਦੇ ਰੁੜ ਗਏ, ਉਹਨਾਂ ਨੂੰ ਬਚਾ ਲਓ।
ਕੱਲ ਨੂੰ ਕੋਈ ਹੋਰ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਬੰਦਾ ਹੋਵੇ।
ਹੂੰ ਹੂੰ
ਤੇ ਦੋਵੇਂ ਬਚਾਉਣ ਆਏ ਵਿਚਾਰੇ, ਉਹਨਾਂ ਨੇ ਦੋਵਾਂ ਨੇ ਛਾਲਾਂ ਮਾਰਤੀਆਂ ਬਚਾਉਣ ਕਰਕੇ ਤੇ ਉਹ ਵੀ ਨਾਲ ਰੁੜ ਗਏ ਆ।
ਅੱਛਾ।
ਰੁੜ ਗਏ ਆ ਤੇ ਮੁੜ ਕੇ ਮੈਨੂੰ ਫਿਰ ਇੱਕ ਜਾਣੇ ਨੇ ਬਾਹਰ ਕੱਢਿਆ, ਪਰਨਾ ਫੜਾ ਕੇ ਤੁਰਿਆ ਜਾਣ ਡਿਆ ਵੀ ਤੂੰ ਬਾਹਰ ਆ ਜਾ। ਚੱਲ ਇਹਨਾਂ ਨੂੰ ਕੋਸ਼ਿਸ਼ ਕਰਨ ਦੇ ਬਚਾਉਣ ਦੀ ਬਥੇਰੀ ਕੀਤੀ ਕੋਸ਼ਿਸ਼, ਆਪਾਂ ਸੁੱਟੇ ਪਰਨੇ ਪੁਰਨੇ ਦੋ ਜੋੜ ਕੇ, ਪਰ ਨਹੀਂ ਨਿਕਲ ਪਾਏ ਵਿਚਾਰੇ।
ਪਾਣੀ ਦਾ ਵਹਾਅ ਕਾਫੀ ਤੇਜ਼ ਸੀਗਾ।
ਬਹੁਤ ਤੇਜ਼ ਜੀ, ਬਹੁਤ ਤੇਜ਼ ਜੀ।
ਤੇ ਐਂਡ ਦੇ ਵਿੱਚ ਫਿਰ ਜਿਹੜੀਆਂ ਦੋ ਬੰਦੇ ਦੀ ਕਹਿੰਦੇ ਡੈੱਡ ਬੋਡੀਆਂ ਲੱਭੀਆਂ, ਉਹ ਕਿੱਥੋਂ ਲੱਭੀਆਂ ਤੇ ਕਿੰਨੀ ਕੁ ਦੂਰੋਂ ਲੱਭੀਆਂ?
ਉਹ ਅਗਲੇ ਦਿਨ ਆਪਾਂ 9 9:30 ਵਜੇ ਨਾਲ ਲੱਭੀਆਂ, ਮਤਲਬ ਵੀਘਾ ਕੁ ਥਾਂ, ਵੀਘਾ ਕੁ ਚੱਲ ਗਈ ਐ ਦੂਰ, ਅੱਧੇ ਅੱਧੇ ਕਿੱਲੇ ਤੱਕ।
ਅੱਛਾ। ਅੱਛਾ।
ਹਾਂਜੀ।
ਤੇ ਉਹਨੂੰ ਕਿੰਨਾ ਸਮਾਂ ਲੱਗਾ ਲੱਭਣ ਨੂੰ?
ਉਹ ਜੇ ਲੱਭ ਹੀ ਲਈਆਂ ਸੀ ਘੰਟੇ ਕੁ ਤੱਕ ਚਾਚਾ ਲੱਭ ਹੀ ਲਈਆਂ ਘੰਟੇ ਡੇਢ ਘੰਟੇ ਤੱਕ ਲੱਭ ਗਏ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਗਾਲਬ ਸਾਹਿਬ, ਤੁਹਾਡੀ ਹੁਣ ਇਸ ਵਿਸ਼ੇ ਤੇ ਇਸ ਮਹਿਕਮੇ ਦੇ ਕਿਸੇ ਅਫਸਰ ਨਾਲ ਜਾਂ ਕਿਸੇ ਕਿਹਨਾਂ ਨਾਲ ਗੱਲ ਹੋਈ ਹੈ ਤੁਹਾਡੀ ਕੋਈ?
ਐਸੀ ਡਰੇਨ ਵਿਭਾਗ ਨਾਲ ਹੋਈ ਹੈ ਜੀ ਉਹਨਾਂ ਗੱਲ।
ਤੇ ਉਹਨਾਂ ਨੇ ਕੀ ਤੁਹਾਨੂੰ ਕਿਹਾ?
ਉਹ ਆਂਹਦੇ ਵੀ ਸਵੇਰੇ ਤੁਹਾਡਾ ਹੱਲ ਕਰਾਂਗੇ, ਕੋਈ ਭਰੋਸਾ ਦਿੱਤਾ ਵੀ ਕੋਈ ਟਾਈਮ ਵਾਸਤੇ ਪਾਣੀ ਬੰਦ ਕਰਾ ਕੇ ਹੱਲ ਕਰਾਵਾਂਗੇ।
ਤੇ ਮਤਲਬ ਫਿਰ ਤੇ ਜੇ ਇੱਕ ਸਾਫ਼ ਅੱਖਰਾਂ 'ਚ ਇੱਕ ਗੱਲ ਸੁਣੀ ਉਹ ਜਿੱਦਾਂ ਤੁਸੀਂ ਬੋਲਦੇ ਹੁੰਦੇ ਹੋ, ਉਸੇ ਤੌਰ ਤੇ ਮੈਨੂੰ ਜਵਾਬ ਚਾਹੀਦਾ ਉਸੇ ਹੀ ਲੈਵਲ ਦਾ।
ਹਾਂਜੀ।
ਜੇ ਪ੍ਰਸ਼ਾਸਨ ਅੱਜ ਜੇ ਲੋਲੀਪੌਪ ਦੇ ਗਿਆ ਜਾਂ ਗੋਲੀ ਦੇ ਗਿਆ, ਤੁਹਾਡੀ ਗਾਂਹ ਤੋਂ ਕੀ?
ਦੇਖੋ, ਪ੍ਰਸ਼ਾਸਨ ਦੇ ਦੁਆਲੇ ਅੱਗੇ ਵੀ ਡਾਂਗ ਫੜੀ ਸੀ, ਫਿਰ ਡਾਂਗ ਫੜ ਲਾਂਗੇ, ਫਿਰ ਪਤਾ ਹੀ ਉਹ ਤਾਂ ਹੈ ਹੀ ਆ। ਪ੍ਰਸ਼ਾਸਨ ਨੂੰ ਸਿੱਧਿਆ ਕਰ ਲਾਂਗੇ ਜੀ ਜੇ ਪ੍ਰਸ਼ਾਸਨ ਖਰਾਬ ਕਰੂ।
ਤੇ ਇਕੱਲੇ ਐਸੀ ਨਾਲ ਗੱਲ ਹੋਈ ਆ ਕਿ ਹੋਰ ਕਿਸੇ ਨਾਲ ਹੋਈ ਆ?
ਨੇ ਐਸੀ ਦਾ ਇਹ ਡਾਇਰੈਕਟਰ ਨੂੰ ਗੱਲ ਕਰ ਰਹੇ, ਡਾਇਰੈਕਟਰ ਇਹ ਫੋਨ ਨਹੀਂ ਉਠਾਉਣ ਡਿਆ, ਉਠਾਉਂਦਾ ਉਹਨਾਂ ਵੀ ਗੱਲ ਕਰ ਰਹੇ।
ਠੀਕ ਹੈ।
ਕਿਸ਼ਨ ਕੁਮਾਰ।